ਇੱਕ ਕਿਲੋ ਚਾਵਲ ਜਦੋਂ ਪ੍ਰੋਕਿਉਰ ਹੁੰਦਾ ਹੈ ਜਾਂ ਅ, ਮਤਲਬ ਪੈਡੀ, ਡੇਢ ਕਿਲੋ ਪੈਡੀ ਦੇ ਵਿੱਚੋਂ ਇੱਕ ਕਿਲੋ ਚਾਵਲ ਨਿਕਲਦਾ ਅਪਰੋਕਸੀਮੇਟਲੀ, ਉਹਨੂੰ ਤਿੰਨ ਹਜ਼ਾਰ ਲੀਟਰ ਪਾਣੀ ਲੱਗਦਾ।
ਜੀ। ਜੀ।
ਸੋ ਸਾਡਾ ਬਹੁਤ ਕੁਝ ਅਸੀਂ ਗਵਾ ਚੁੱਕੇ ਹਾਂ। ਹੁਣ ਸਾਨੂੰ ਇਹ ਲੱਗਦਾ ਹੈ ਕਿ ਜਿਹੜਾ ਆਉਣ ਵਾਲਾ ਸਮਾਂ ਵੀ ਹੈ, ਇਹ ਐਡਾ ਖਤਰਨਾਕ ਹੈ, ਜੇਕਰ ਸਾਡਾ ਚਾਵਲ ਹੁਣ ਵੀ ਮੌਕੇ ਤੇ ਨਾ ਲੱਗਿਆ ਤਾਂ ਮਿਲਰਾਂ ਨੂੰ ਬਹੁਤ ਵੱਡੀ ਦਿੱਕਤ ਆਏਗੀ। ਮੈਂ ਤਾਂ ਤੁਹਾਡੇ ਜਰੀਏ ਕਿਸਾਨਾਂ ਨੂੰ, ਪੰਜਾਬ ਸਰਕਾਰ ਨੂੰ ਇੱਕੋ ਸੁਨੇਹਾ ਦੇਣਾ ਚਾਹੁੰਦਾ ਕਿ ਇਹ ਇੰਡਸਟਰੀ ਇੱਕ ਐਸੀ ਇੰਡਸਟਰੀ ਹੈ ਜਿਹੜੀ ਕਿ ਮਤਲਬ ਹਰ ਪਿੰਡਾਂ ਦੇ ਵਿੱਚ ਲੱਗੀ ਹੈ, ਹਰ ਸ਼ਹਿਰ 'ਚ ਲੱਗੀ ਹੈ। ਇਹ ਉਹਨਾਂ ਲੋਕਾਂ ਨੂੰ ਰੁਜ਼ਗਾਰ ਦਿੰਦੀ ਹੈ ਜਿਹੜੇ ਲੋਕਾਂ ਨੂੰ ਸਰਕਾਰ ਰੁਜ਼ਗਾਰ ਨਹੀਂ ਦੇ ਸਕਦੀ।
ਜੀ।
ਇਹ ਰੈਵਨਿਊ ਉਹ ਜਨਰੇਟ ਕਰਦੀ ਹੈ। ਇਹ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ। ਜਿੰਨਾ ਵੀ ਟੈਕਸ ਹੈ ਜਿਹੜਾ ਉਸ ਝੋਨੇ ਦਾ ਚਾਵਲ ਬਣਾਉਂਦੇ ਹਾਂ ਅਸੀਂ, ਉਹ ਤਕਰੀਬਨ ਸਾਰੀ ਸੱਠ ਹਜ਼ਾਰ ਕਰੋੜ ਦੀ ਪੇਮੈਂਟ ਜਿਹੜੀ ਵੀ ਹੈ, ਉਹ ਪੰਜਾਬ ਸਰਕਾਰ ਨੂੰ ਉਦੋਂ ਮਿਲਦੀ ਹੈ ਜਦੋਂ ਅਸੀਂ ਝੋਨੇ ਚੋਂ ਚਾਵਲ ਬਣਾ ਦਿੰਦੇ ਹਾਂ, ਉਹਨੂੰ ਐਫ ਸੀ ਰਿਵਰਸ ਕਰਦੀ ਹੈ।